ਹਾਂਜੀ ਸੋਹਣਿਓ, ਵੀਡੀਓ ਤਾਂ ਆਉਣੀ ਸੀ ਅੱਜ ਹੋਰ, ਪਰ ਪਾਉਣੀ ਪੈ ਗਈ ਆਪਾਂ ਨੂੰ ਹੋਰ। ਜਿਹੜਾ ਆਈਐਸਓ ਸਟੈਂਡਰਡ ਵਾਲੀ ਹੈ ਨਾ, ਇਹੀ ਜੀ ਤਸੱਲੀ ਕਰਾਉਂਗਾ, ਇਹੀ ਜੀ ਤਸੱਲੀ ਕਰਾਉਂਗਾ। ਤਸੱਲੀ ਇਨ ਦਾ ਸੈਂਸ ਕਿ ਮੈਂ ਪ੍ਰੂਵ ਕਰ ਦੂੰਗਾ ਕਿ ਜੋ ਮੈਂ ਕਹਿ ਰਿਹਾ ਉਹ ਸਹੀ ਕਹਿ ਰਿਹਾ। ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ, ਕੋਈ ਰੌਲਾ ਗੋਲਾ ਕਿਸੇ ਨਾਲ ਕੋਈ ਨਹੀਂ। ਅੱਜ ਦੀ ਜਿਹੜੀ ਵੀਡੀਓ ਆ ਉਹ ਹੈਗੀ ਆ ਟਰੈਕਟਰਾਂ ਦੀ retail sale ਤੇ ਇਹ ਲੇਟ ਹੋ ਰਹੀ ਸੀ। ਆਜੋ ਆਪਾਂ ਇਹਦੇ ਤੇ ਗੱਲ ਕਰ ਲਈਏ ਪਹਿਲਾਂ। ਟਰੈਕਟਰਾਂ ਦੀ ਜਿੱਥੇ ਤੱਕ ਸੇਲ ਦਾ ਸਵਾਲ ਆ, ਦਿਨ ਪਰ ਦਿਨ ਗਿਰਦੀ ਜਾ ਰਹੀ ਆ। ਪਤਾ ਨਹੀਂ ਇਦਾਂ ਕਿਉਂ ਹੋ ਰਿਹਾ। ਮੈਂ ਕਦੇ ਇਦਾਂ ਪਹਿਲਾਂ ਨਹੀਂ ਦੇਖਿਆ ਅੱਜ ਤੋਂ ਪਹਿਲਾਂ। ਦਸ ਹਜ਼ਾਰ ਅੱਠ ਸੌ ਇਕਵੰਜਾ ਟਰੈਕਟਰ ਹੋਰ ਘਟ ਗਏ। ਪਿਛਲੇ ਮਹੀਨੇ ਵੀ ਗਿਰੇ, ਐਤਕੀ ਹੋਰ ਗਿਰ ਗਏ। ਰੱਬ ਜਾਣੇ ਇਦਾਂ ਕਿਉਂ ਹੋ ਰਿਹਾ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਆਪਾਂ ਸਿੰਪਲ ਜਿਹੀ ਗੱਲ ਸ਼ੁਰੂ ਕਰ ਲਈਏ। ਇਹ ਆਪਾਂ ਜਿਹੜੀ ਸੇਲ ਦੀ ਗੱਲ ਕਰਦੇ ਹੁੰਨੇ ਆ july ਦੋ ਹਜ਼ਾਰ ਤੇਈ ਤੇ july ਦੋ ਹਜ਼ਾਰ ਚੌਵੀ, ਦੋ ਮਹੀਨਿਆਂ ਦੀ ਆਪਾਂ ਜਿਹੜੀ ਇਹ ਗੱਲ ਕਰਦੇ ਹੁੰਨੇ ਆ। mahindra ਐਂਡ mahindra july ਦੋ ਹਜ਼ਾਰ ਤੇਈ ਚ ਵੀਹ ਹਜ਼ਾਰ ਨੌਂ ਸੌ ਚੌਦਾਂ tractor, july ਦੋ ਹਜ਼ਾਰ ਚੌਵੀ ਚ ਅਠਾਰਾਂ ਹਜ਼ਾਰ ਚਾਰ ਸੌ ਬਾਈ ਟਰੈਕਟਰ, ਇਹ ਵੀ ਥੱਲੇ ਆ ਗਿਆ ਭਾਈ। swaraj july ਦੋ ਹਜ਼ਾਰ ਤੇਈ ਚ ਸੋਲਾਂ ਹਜ਼ਾਰ ਤਿੰਨ ਸੌ ਅਠੱਤੀ ਟਰੈਕਟਰ, ਹੁਣ ਸੋਲਾਂ ਹਜ਼ਾਰ ਦੋ ਸੌ ਪੈਂਹਠ ਟਰੈਕਟਰ। swaraj ਜਮਾਂ ਹੀ ਮਾੜਾ ਜਿਹਾ ਹਿੱਲਿਆ। swaraj ਆ ਜਿਹੜਾ ਦੋ ਤਿੰਨ ਸਾਲ ਉੱਪਰ ਜਾਊਗਾ ਪੂਰਾ, ਉਹ ਤੋਂ ਬਾਅਦ ਪਰ ਥੱਲੇ ਨੂੰ ਆਉਣਾ ਹੀ ਆਉਣਾ। ਜਿਵੇਂ ਫਾਰਮ ਟਰੈਕ ਨਾ ਹੋਇਆ, ਇਹ ਯਾਦ ਰੱਖ ਲਿਓ, ਇੱਕ ਵਾਰੀ ਇਹਨੇ ਪੀਕ ਤੇ ਜਾਣਾ, ਹੁਣ ਵਧਣਾ ਇਹਨੇ ਦੋ ਤੋਂ ਤਿੰਨ ਸਾਲ, ਜੋ ਇਹਨਾਂ ਦੇ ਕੁਆਲਿਟੀ ਦੇ ਹਾਲਾਤ ਨੇ, ਦੋ ਸਾਲ ਬਾਅਦ ਇਹਨੇ ਥੱਲੇ ਨੂੰ ਆਉਣਾ ਹੀ ਆਉਣਾ, ਇਹ ਵੀ ਲਿਖ ਲੈਣ। ਇਹ ਇਹ ਮੈਂ ਕੋਈ ਜੋਤਸ਼ੀ ਤਾਂ ਹੈ ਨਹੀਂ, ਨਾ ਮੈਂ ਕੋਈ ਵਿੱਦਿਆ ਜਾਣਦਾ, ਪਰ ਮੈਨੂੰ ਲੱਛਣਾਂ ਤੋਂ ਪਤਾ ਲੱਗਣ ਲੱਗ ਜਾਂਦਾ ਹਲੇ ਪੀਕ ਤੇ ਜਾਊਗਾ ਇਹ ਦੋ ਸਾਲ। ਫਾਰਮ ਟਰੈਕ ਵੀ ਐਂ ਹੋਇਆ ਸੀ, ਇੱਕ ਵਾਰ ਆਇਆ ਗਿਆ ਉੱਪਰ ਨੂੰ ਪੀਕ ਤੇ। ਜਦੋਂ ਕੋਈ ਚੀਜ਼ ਇੱਕ ਵਾਰ ਨਾ, ਜਿਵੇਂ ਕਹਿੰਦੇ ਮੱਛੀ ਪੱਥਰ ਚੱਟ ਕੇ ਮੁੜਦੀ ਹੈ, ਹੁਣ ਪੱਥਰ ਚੱਟਣ ਗਿਆ ਵਾ, ਮੁੜੂਗਾ ਜ਼ਰੂਰ ਹੁਣ। ਅਗਲੀ ਗੱਲ, ਇੰਟਰਨੈਸ਼ਨਲ ਸੋਨਾਲੀਕਾ july ਦੋ ਹਜ਼ਾਰ ਤੇਈ ਗਿਆਰਾਂ ਹਜ਼ਾਰ ਤਰੇਹਠ ਟਰੈਕਟਰ, ਗਿਆਰਾਂ july ਦੋ ਹਜ਼ਾਰ ਚੌਵੀ ਗਿਆਰਾਂ ਹਜ਼ਾਰ ਇੱਕ ਸੌ ਇਕਤਾਲੀ ਟਰੈਕਟਰ। ਇੱਕ ਸੋਨਾਲੀਕਾ ਭਾਈ ਜਿਹੜਾ ਨੰਬਰ ਮਾਰ ਗਿਆ, ਵਧਿਆ ਭਾਈ ਇਹ, ਇਹਦੇ ਮਾਂ ਦੇ ਸ਼ੇਰ ਦੇ ਸੌ ਡੇਢ ਸੌ ਟਰੈਕਟਰ ਉੱਪਰ ਨੂੰ ਗਏ ਨੇ। ਅਸਕੌਟ july ਦੋ ਹਜ਼ਾਰ ਤੇਈ ਪਚਾਸੀ ਸੌ ਚੌਂਤੀ ਟਰੈਕਟਰ, ਹੁਣ ਬਿਆਸੀ ਸੌ ਚੁਹੱਤਰ ਟਰੈਕਟਰ। ਟੈਫੇ july ਦੋ ਹਜ਼ਾਰ ਤੇਈ ਬਾਰਾਂ ਹਜ਼ਾਰ ਚਾਰ ਸੌ ਵੀਹ, ਹੁਣ ਅਠੱਤਰ ਸੌ ਚੁਰਾਸੀ। ਬਹੁਤ ਬੁਰੀ ਤਰ੍ਹਾਂ ਟੈਫੇ ਦਾ, ਮੈਸੀ ਦਾ ਬੁਰਾ ਹਾਲ ਹੋਇਆ। ਬਾਰਾਂ ਹਜ਼ਾਰ ਚਾਰ ਸੌ ਵੀਹ ਤੋਂ ਸਿੱਧਾ ਹੀ ਅਠੱਤਰ ਸੌ ਤੇ, ਸਿੱਧਾ ਹੀ ਤੁਸੀਂ ਲਾ ਲਓ ਵੀ ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ ਸੌ ਟਰੈਕਟਰ ਆ ਜਿਹੜਾ ਉਹ ਥੱਲੇ ਨੂੰ ਆ ਗਿਆ। Jhondeere India private limited ਕਰੀਨਿਕ ਬਵੰਜਾ ਸੌਰੀ ਪਚਵੰਜਾ ਸੌ ਉਨੱਤੀ tractor july ਦੋ ਹਜ਼ਾਰ ਤੇਈ ਚ, july ਦੋ ਹਜ਼ਾਰ ਚੌਵੀ ਚ ਪੈਂਹਠ ਸੌ, ਸੌਰੀ, ਬਾਹਠ ਸੌ ਇਕਵੰਜਾ ਟਰੈਕਟਰ। ਇਹਦੀ ਵੀ ਚੜ੍ਹਾਈ ਆ ਭਾਈ, ਹਜ਼ਾਰ ਟਰੈਕਟਰ ਇਕੱਠਾ ਜੇਡੀ ਉੱਪਰ ਗਿਆ। ਬੜੀ ਵੱਡੀ ਗੱਲ ਆ ਜੇਡੀ ਵਾਸਤੇ, ਇਹਨਾਂ ਨੇ ਬਹੁਤ ਕੰਮ ਕੀਤਾ। ਜੇਡੀ ਤੇ ਸੋਨਾਲੀਕਾ ਦੋ ਉੱਪਰ ਨੇ। ਆਇਸ਼ਰ july ਦੋ ਹਜ਼ਾਰ ਤੇਈ ਸਤਾਹਠ ਸੌ ਛਿਆਨਵੇਂ tractor, july ਦੋ ਹਜ਼ਾਰ ਚੌਵੀ ਚੁਰੰਜਾ ਸੌ ਵੀਹ ਟਰੈਕਟਰ। ਇਹ ਵੀ ਮਾਂ ਦਾ ਸ਼ੇਰ ਥੱਲੇ ਨੂੰ ਆਇਆ ਹੈ। ਸੀ ਐਨ ਐਚ ਇੰਡਸਟਰੀਅਲ ਕਰੀਨਾ, ਤੁਹਾਡਾ ਚਹੇਤਾ new holland, july ਦੋ ਹਜ਼ਾਰ ਤੇਈ ਇਕੱਤੀ ਸੌ ਇਕਾਨਵੇਂ, ਹੁਣ ਤਿੰਨ ਹਜ਼ਾਰ ਅਠਾਰਾਂ, ਆਲਮੋਸਟ ਉੱਥੇ ਕੁ ਖੜਾ, ਕੋਈ ਖਾਸ ਫਰਕ। kubota july ਦੋ ਹਜ਼ਾਰ ਤੇਈ ਅਠਾਰਾਂ ਸੌ ਛਿਹੱਤਰ, july ਦੋ ਹਜ਼ਾਰ ਚੌਵੀ ਚੌਦਾਂ ਸੌ ਇਕਾਹਠ। ਵੋਲੀਅਮ ਪਹਿਲਾਂ ਹੀ ਥੋੜਾ, ਹੋਰ ਥੱਲੇ ਆ ਗਿਆ। ਕੁੱਲ ਇੱਕ ਪੁਆਇੰਟ ਤਿਰਾਸੀ ਪਰਸੈਂਟ ਦਾ ਸ਼ੇਅਰ ਰਹਿ ਗਿਆ। ਅਦਰਸ ਅਦਰਸ ਕਿਹੜੇ ਆ ਜਾਂਦੇ ਨੇ? ਕਿਸੇ ਮੈਨੂੰ ਬੜੇ ਸੂਝਵਾਨ ਸੱਜਣ ਨੇ ਦੱਸਿਆ ਸੀ ਵੀ ਜਿਹੜੇ ਛੋਟੇ ਟਰੈਕਟਰ ਨੇ ਨਾ, ਜਿਵੇਂ ਆਹ swaraj ਦੇ ਕੋਡ ਕੂਡ ਜੇ ਆਏ ਨੇ, ਇਹਨਾਂ ਦੀ ਬਹੁਤ ਵੱਡੀ ਮਾਰਕੀਟ ਆ, ਮੈਨੂੰ ਪਤਾ ਹੀ ਨਹੀਂ ਸੀ, ਕਿਉਂਕਿ ਜ਼ਰੂਰੀ ਨਹੀਂ ਨਾ ਵੀ ਸਾਰੀਆਂ ਗੱਲਾਂ ਮੈਨੂੰ ਪਤਾ ਹੋਣ। ਇਹ ਤਾਂ ਆਦਾਨ ਪ੍ਰਦਾਨ ਆ, ਇਹ ਤਾਂ ਅਨਐਂਡਿੰਗ ਪ੍ਰੋਸੈਸ ਆ ਜਾਣਕਾਰੀ ਇਕੱਠੀ ਕਰਨ ਦਾ, ਪੜ੍ਹਨ ਲਿਖਣ ਦਾ। ਇਹ ਤਾਂ ਬੰਦਾ ਮੁੱਕ ਜਾਂਦਾ, ਕਿਹੜਾ ਮੁੱਕਣਾ। ਗੁਜਰਾਤ 'ਚ ਬਹੁਤ ਵੱਡੀ ਇਹਨਾਂ ਦੀ ਇੰਡਸਟਰੀ ਆ, ਹੋਰ ਸਟੇਟਾਂ 'ਚ ਵੀ ਹੈਗੀ ਆ। ਇਹ ਇਕਤਾਲੀ ਸੌ ਪੰਦਰਾਂ tractor july ਦੋ ਹਜ਼ਾਰ ਚੌਵੀ 'ਚ, ਸੌਰੀ ਤੇਈ 'ਚ, ਇਹ july ਦੋ ਹਜ਼ਾਰ ਚੌਵੀ 'ਚ ਕੁੱਲ ਅਠਾਰਾਂ ਸੌ ਚੌਂਤੀ ਟਰੈਕਟਰ ਰਹਿ ਗਏ। ਬਹੁਤ ਵੱਡੀ ਗਿਰਾਵਟ, ਇਹ ਛੇਤੀ ਡਿੱਗਦੇ ਨਹੀਂ ਹੁੰਦੇ। ਓਵਰਆਲ ਆ ਜਾਓ ਟੋਟਲ, july ਦੋ ਹਜ਼ਾਰ ਤੇਈ ਚ ਕੁੱਲ ਟਰੈਕਟਰ ਵਿਕੇ ਨੱਬੇ ਹਜ਼ਾਰ ਅੱਠ ਸੌ ਇੱਕੀ, july ਦੋ ਹਜ਼ਾਰ ਚੌਵੀ ਚ ਉਣਾਸੀ ਹਜ਼ਾਰ ਨੌ ਸੌ ਸੱਤਰ, ਦਸ ਹਜ਼ਾਰ ਅੱਠ ਸੌ ਇਕਵੰਜਾ ਟਰੈਕਟਰ ਨੇ ਜਿਹੜੇ ਉਹ ਘਟ ਗਏ। ਓਵਰਆਲ ਜਿਹੜੀ ਸੇਲ ਆ ਉਹ ਡਿਕਲਾਈਨ ਕਰ ਗਈ, ਥੱਲੇ ਗਿਰ ਗਈ। ਇਹ ਪਿਛਲੇ ਮਹੀਨੇ ਵੀ ਆਹੀ ਹਾਲ ਹੋਇਆ, ਆ ਮਹੀਨੇ ਵੀ ਆਹੀ ਹਾਲ ਹੋਇਆ। ਰੱਬ ਜਾਣਦਾ ਕਿੰਨਾ ਚਿਰ ਰਹਿਣਾ, ਪਰ ਇਦਾਂ ਕਦੇ ਛੇਤੀ ਕੀਤੇ ਮੈਂ ਇਹ ਚੀਜ਼ਾਂ ਕਦੇ ਸੁਣੀਆਂ ਨਹੀਂ, ਇਦਾਂ ਹੁੰਦਾ ਨਹੀਂ ਹੁੰਦਾ। ਜਿੱਦਣ ਦਾ ਮੈਂ ਇਹ ਚੀਜ਼ F A D A the retail sale ਦੇਖਣ ਲੱਗਿਆ, ਚੀਜ਼ਾਂ ਉੱਪਰ ਹੀ ਉੱਪਰ ਉੱਪਰ ਹੀ ਉੱਪਰ ਆ ਜਿਹੜੀਆਂ ਉਹ ਹੁੰਦੀਆਂ ਗਈਆਂ ਨੇ। ਤੇ ਹੁਣ ਜੇ ਮਾਰਕੀਟ ਸ਼ੇਅਰ ਦਾ ਗੱਲ ਕਰ ਲਈਏ, ਅੱਜ ਦੋ ਹਜ਼ਾਰ ਚੌਵੀ ਦੀ ਉਹ ਕਰ ਲੈਂਦੇ ਹਾਂ, ਚਲੋ ਤਾਂ ਲੰਘ ਗਿਆ। mahindra ਦਾ ਤੇਈ ਪੁਆਇੰਟ ਚਾਰ ਪਰਸੈਂਟ ਸ਼ੇਅਰ ਆ ਇਕੱਲੇ ਦਾ, swaraj ਦਾ ਹੈਗਾ ਵੀਹ ਚੌਂਤੀ, ਵੀਹ ਚੌਂਤੀ ਹੋ ਗਿਆ ਤਰਤਾਲੀ। swaraj ਔਰ mahindra ਜੇ ਉਦਾਹਰਨ ਦੇ ਤੌਰ ਤੇ ਸੌ ਟਰੈਕਟਰ ਵਿਕਦਾ, ਉਹਦੇ ਵਿੱਚੋਂ ਤਰਤਾਲੀ, ਸਾਢੇ ਤਰਤਾਲੀ tractor swaraj ਔਰ mahindra ਦੇ ਨਹੀਂ, ਕਿਉਂਕਿ ਇਕੱਠਾ ਹੀ ਗਰੁੱਪ ਆ। ਤਰਤਾਲੀ ਪਰਸੈਂਟ ਸ਼ੇਅਰ ਇਕੱਲਾ ਹੀ mahindra ਗਰੁੱਪ ਲਈ ਬੈਠਾ, swaraj mahindra ਦੋਨੇ। ਸੋਨਾਲੀਕਾ ਦਾ ਤੇਰਾਂ ਪੁਆਇੰਟ ਤਰਾਨਵੇਂ ਪਰਸੈਂਟ ਸ਼ੇਅਰ ਆ। ਆਪਣੇ ਜੀ ਸਕਾਟ kubota ਜਿਹੜਾ ਜਿਹੜਾ ਸਾਂਝਾ ਇਹਨਾਂ ਦਾ, ਉਹਦਾ ਦਸ ਪੈਂਤੀ, ਤੁਹਾਡਾ ਟੈਫੇ ਦਾ ਨੌ ਛਿਆਸੀ, ਜੇਡੀ ਦਾ ਸੱਤ ਬਿਆਸੀ, holland ਦਾ ਯਾਰ ਬਹੁਤ ਘੱਟ ਹੈ, ਤਿੰਨ ਪੁਆਇੰਟ ਸਤੱਤਰ ਪਰਸੈਂਟ ਕੁੱਲ ਮਾਰਕੀਟ ਸ਼ੇਅਰ, ਤੇ kubota ਦਾ ਵੀ ਬਹੁਤ ਘੱਟ ਹੈ, ਇੱਕ ਪੁਆਇੰਟ ਤਿਰਾਸੀ, ਅਦਰਸ ਦਾ ਦੋ ਉਨੱਤੀ। ਆਹ ਤਾਂ ਹੈਗਾ ਇਹਨਾਂ ਦਾ ਮਾਰਕੀਟ ਸ਼ੇਅਰ। ਆਹ ਇਹ ਵਿਕੇ ਨੇ ਟਰੈਕਟਰ। ਹੁਣ ਗੱਲ ਆ ਗਈ ਵੀ ਮਾਰਕੀਟ ਕਿਉਂ ਇੰਨੀ ਗਿਰੀ। ਹੁਣ ਇਹ ਤਾਂ ਬਈ ਉਤਰਾਅ ਚੜ੍ਹਾਅ ਨੇ। ਪਹਿਲਾਂ ਜਦੋਂ ਉੱਨੀ ਨੰਬਰ ਬਿਮਾਰੀ ਆਈ ਸੀ, ਉਹਦੇ ਟਾਈਮ 'ਚ ਸਾਲਾ ਇੰਨਾ ਕੁ ਲੋਹਾ ਵਿਕਿਆ, ਕੰਬਾਈਨਾਂ ਨੇ ਰਿਕਾਰਡ ਤੋੜਤੇ, ਰੀਪਰਾਂ ਨੇ ਰਿਕਾਰਡ ਤੋੜਤੇ, ਹਲਾਂ ਨੇ ਰਿਕਾਰਡ ਤੋੜਤੇ, ਹੈਰੋਆਂ ਨੇ ਰਿਕਾਰਡ ਤੋੜਤੇ, ਟਰੈਕਟਰਾਂ ਨੇ ਰਿਕਾਰਡ ਤੋੜਤੇ, ਟਰੈਕ ਵਾਲੀਆਂ ਮਸ਼ੀਨਾਂ, ਈਵਨ ਤੁਸੀਂ ਮੰਨੋਗੇ ਅਰਥ ਮੂਵਿੰਗ ਮਸ਼ੀਨਰੀ ਆ ਜਿਹੜੀ, ਬੈਕ ਹੋਜ਼ ਨੇ ਜਿੰਨੇ ਆਹ ਟਰੈਕ ਵਾਲੀਆਂ ਬੈਕ ਹੋਜ਼ ਨੇ, ਆ ਵੱਡੇ ਪੋਕਲੇਨ ਨੇ, ਜਿੰਨੀ ਵੀ ਮਸ਼ੀਨਰੀ ਆ ਜਿਹਨੂੰ ਇੰਜੀਨੀਅਰਿੰਗ ਡਿਜ਼ਾਈਨ ਕਰਦੀ ਆ, ਟਰੱਕਾਂ ਤੋਂ ਲੈ ਕੇ ਬੱਸਾਂ ਤੋਂ ਲੈ ਕੇ ਹਰ ਚੀਜ਼ ਨੇ ਰਿਕਾਰਡ ਤੋੜ ਵਿਕਰੀ ਹੋਈ ਆ। ਉਹ ਤੋਂ ਬਾਅਦ ਵੀ ਜਿਹੜੀ ਸੇਲ ਆ ਨਾ, ਬਹੁਤ ਚਿਰ ਲੰਬਾ ਚਿਰ ਮੇਨਟੇਨ ਹੀ ਰਹੀ ਆ, ਘਟੀ ਨਹੀਂ। ਲਗਾਤਾਰ ਇੱਕ ਡੇਢ ਸਾਲ ਸੇਲ, ਜਿਵੇਂ ਆਹ ਮਹੀਨੇ ਵਿਕੇ ਨੱਬੇ ਹਜ਼ਾਰ ਟਰੈਕਟਰ, ਗਾਹਾਂ ਬਾਨਵੇਂ ਹੋ ਗਏ, ਚੁਰਾਨਵੇਂ ਹੋ ਗਏ, ਪਚਾਨਵੇਂ ਹੋ ਗਏ। ਪਰ ਆਹ ਸਾਲਾ ਪਤਾ ਨਹੀਂ, ਆਹ ਤਾਂ ਪਹਿਲੀ ਵਾਰ ਦੇਖਿਆ ਵੀ ਇੰਡੀਆ 'ਚ ਪਤਾ ਨਹੀਂ ਤਾਂ ਖੇਤੀ ਦਾ ਰੁਝਾਨ ਘਟ ਰਿਹਾ ਹੈ ਨਾ, ਵੀ ਲੋਕਾਂ ਨੂੰ ਇੰਟਰਸਟ ਘਟ ਰਿਹਾ ਖੇਤੀ 'ਚੋਂ, ਰੱਬ ਜਾਣੇ ਖੇਤੀ ਛੋਟੀ ਹੋ ਰਹੀ ਆ, ਇਹ ਵੀ ਹੋ ਸਕਦਾ। ਰੱਬ ਜਾਣੇ ਵੀ ਲੋਕ ਪੁਰਾਣੇ ਟਰੈਕਟਰ ਨੇ ਜਿਹੜੇ ਉਹਨਾਂ ਨੂੰ ਜੰਕ ਨਹੀਂ ਕਰਨਾ ਚਾਹੁੰਦੇ, ਵੀ ਇਕਨੋਮੀ ਡਾਊਨ ਚੱਲ ਰਹੀ ਆ, ਵੀ ਆਪਾਂ ਪੁਰਾਣੇ ਸੰਦਾਂ ਨਾਲ, ਦੇਖੋ ਪੁਰਾਣੀ ਚੀਜ਼ ਯਾਰਡ 'ਚ ਜਾਊਗੀ, ਨਵੀਂ ਚੀਜ਼ ਵਿਕੂਗੀ। ਅਗਲੀ ਗੱਲ ਮੈਂ ਇੱਕ ਹੋਰ ਵੀ ਐਡ ਕਰ ਦਿੰਦਾ, ਬਹੁਤ ਸਾਰੀਆਂ ਕੰਪਨੀਆਂ ਵੀ ਨੇ ਜਿਹੜੀਆਂ ਇਹਦੇ 'ਚ ਲਿਸਟਡ ਨਹੀਂ ਹੈਗੀਆਂ, ਜਿੱਦਾਂ ਕਿ ਕਰਤਾਰ ਹੈ ਨਹੀਂ, ਪ੍ਰੀਤ ਹੈ ਨਹੀਂ, ਇੰਡੋ ਹੈ ਨਹੀਂ, ਬਹੁਤ ਸਾਰੀਆਂ ਕੰਪਨੀਆਂ ਨੇ ਜਿਹੜੀਆਂ ਇਹ 'ਚ ਲਿਸਟਡ ਹੈ ਨਹੀਂ ਗੀਆਂ, ਮਤਲਬ ਉਹ ਆਪਣੀ ਮਰਜ਼ੀ ਨਾਲ ਨਹੀਂ ਆਉਣਾ ਚਾਹੁੰਦੇ, ਉਹ ਹਰ ਕੰਪਨੀ ਦੀ ਮਰਜ਼ੀ ਆ। ਇਹ ਜੇ ਸਾ ਟੋਟਲ ਟਰੈਕਟਰ ਇੰਨਾ ਨਹੀਂ ਵਿਕਿਆ, ਵਿਕਿਆ ਤਾਂ ਇਹ ਤੋਂ ਵੱਧ ਆ, ਪਰ ਹੁਣ ਆਪਣੇ ਕੋਲ ਜੋ ਡੇਟਾ ਆਪਾਂ ਉਹੀ ਡਿਸਕਸ ਕਰ ਸਕਦੇ ਹਾਂ। ਮੇਰਾ ਖਿਆਲ ਹੈ ਗੱਲ ਮੁੱਕ ਗਈ ਹੋਊ। ਆਉਣ ਵਾਲੀਆਂ ਵੀਡੀਓ 'ਚ ਜਿਹੜੀ ਕੁਆਲਿਟੀ, ਜਿਹੜਾ ਧੱਕਾ ਹੋ ਰਿਹਾ ਇੰਡੀਆ ਦੇ ਵਿੱਚ, ਵੀ ਮੰਨ ਕੇ ਚੱਲੋ ਨਾ ਇੰਪਲੀਮੈਂਟਾਂ ਤੇ ਕੋਈ ਸਟੈਂਡਰਡ ਆ, ਨਾ ਟਰਾਲੀਆਂ ਤੇ ਆ, ਇਹ ਮੈਂ ਜ਼ਰੂਰ ਇਹਦੇ ਤੇ ਵੀਡੀਓ ਪਾਉਣੀਆਂ ਨੇ। ਮੈਨੂੰ ਇੱਕ ਗੱਲ ਦੱਸੋ, ਤਜ਼ਾਕਿਸਤਾਨ, ਉਜ਼ਬੇਕਿਸਤਾਨ ਇੰਨੇ ਗਰੀਬ ਕੰਟਰੀ ਨੇ, ਉਹ ਕਿਉਂ ਫੋਲੋ ਕਰਦੇ ਨੇ? ਚੰਡੀਗੜ੍ਹ ਜਾ ਕੇ ਆਪਾਂ ਬੈਲਟ ਕਾਹਤੇ ਲਾਉਂਦੇ ਹਾਂ? ਸਿਰਫ ਇੱਕ ਝਮਲਾਉਟ ਹੈ। ਜਿੱਦਣ ਗੌਰਮੈਂਟ ਦਾ ਡੰਡਾ ਕੈੜਾ ਹੋ ਗਿਆ, ਆਪਾਂ ਨੂੰ ਸਾਰਾ ਕੁਝ ਕਰਨਾ ਪਊਗਾ। ਤੇ ਮੈਂ ਇੱਕ ਹੋਰ ਜਾਂਦਾ ਜਾਂਦਾ ਬੇਨਤੀ ਕਰਦਾ, ਤੁਸੀਂ ਅਸੂਲਾਂ ਨਾਲ ਹਰ ਚੀਜ਼ ਜਿਵੇਂ ਗੋਰੇ ਕਰਦੇ ਨੇ, ਪ੍ਰੋਫੈਸ਼ਨਲ ਤਰੀਕੇ ਨਾਲ ਖੇਤੀ ਕਰੋ, ਆਪਾਂ ਅੱਗੇ ਵਧਾਂਗੇ। ਇਹ ਸਭ ਤੋਂ ਬੜਾ ਅੜਿੱਕਾ ਹੈ ਜਿਹੜਾ ਆਪਾਂ ਧੱਕਾ ਕਰਦੇ ਹਾਂ। ਧੱਕਾ ਕੀ ਕਰਦਾ? ਧੱਕਾ ਧੱਕਾ ਆਪਾਂ ਨੂੰ ਲੰਬਾ ਟਾਈਮ ਖੇਤੀ ਨਹੀਂ ਕਰਨ ਦਊਗਾ। ਕਿੰਨਾ ਕੁ ਚਿਰ ਕਰਾਂਗੇ ਆਪਾਂ? ਸੋਰਸਸ ਮੁਕਾ ਦਾਂਗੇ ਆਪਾਂ, ਆਪਾਂ ਧਰਤੀ ਤਬਾਹ ਕਰ ਦਾਂਗੇ। ਸੋ ਜੇ ਲੰਬਾ ਟਾਈਮ ਖੇਤੀ ਕਰਨੀ ਹੈ ਤਾਂ ਪ੍ਰੋਫੈਸ਼ਨਲ ਤਰੀਕਾ ਅਪਣਾਓ, ਇਹੀ ਮੇਰਾ ਤੁਹਾਨੂੰ ਸੁਝਾਅ ਹੈ। ਸਤਿ ਸ਼੍ਰੀ ਅਕਾਲ।